ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਖੀ ਸਰਵਣ ਕਰਦੇ ਹਾਂ ਕਿ ਜਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਬਾਰ ਵਿੱਚ ਸਜੇ ਹੋਏ ਸਨ, ਉਸ ਵੇਲੇ ਕਿਵੇਂ ਕਵੀ ਇੱਕ ਆ ਕਰਕੇ ਗੁਰੂ ਜੀ ਨੂੰ ਆਪਣੀ ਕਲਮ ਦੁਆਰਾ ਨਿਹਾਲ ਕਰਦਾ ਹੈ ਅਤੇ ਕਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਦੀ ਗਰੀਬੀ ਦੂਰ ਕਰਦੇ ਹਨ। ਗੁਰੂ ਪਾਤਸ਼ਾਹ ਜੀ ਦਾ ਫਰਮਾਨ ਹੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਜੇ ਪਰਮਾਤਮਾ ਚਾਹੇ ਤਾਂ ਇੱਕ ਗਰੀਬ ਜਿਹੇ ਬੰਦੇ ਨੂੰ, ਇੱਕ ਭਿਖਾਰੀ ਨੂੰ ਰਾਜਾ ਬਣਾ ਸਕਦਾ ਹੈ ਤੇ ਉਸ ਤੋਂ ਰਾਜ ਕਰਾ ਸਕਦਾ ਹੈ। ਇੱਕ ਅਮੀਰ ਰਾਜੇ ਵਰਗੇ ਬੰਦੇ ਨੂੰ ਭਿਖਾਰੀ ਬਣਾ ਕੇ ਭੀਖ ਵੀ ਮੰਗਵਾ ਸਕਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਦਰਬਾਰ ਸਜੇ ਹੋਏ ਸਨ। ਉਸ ਸਮੇਂ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਇੱਕ ਸੱਜਣ ਆਉਂਦਾ ਹੈ। ਉਹ ਬਹੁਤ ਗਰੀਬ, ਲੇਕਿਨ ਉਹਦੇ ਕੋਲ ਪਰਮਾਤਮਾ ਦਿੱਤਾ ਹੋਇਆ ਇੱਕ ਗੁਣ ਹੈ, ਉਹ ਕਵਿਤਾ ਲਿਖ ਲੈਂਦਾ। ਸਾਧ ਸੰਗਤ ਜੀ, ਇਹ ਗੁਣ ਪਰਮਾਤਮਾ ਦਿੱਤਾ ਹੋਇਆ, ਸਾਰੇ ਬੰਦੇ ਕਵਿਤਾ ਨਹੀਂ ਲਿਖ ਸਕਦੇ। ਉਹ ਗਰੀਬ ਕਵੀ ਜਦੋਂ ਗੁਰੂ ਦਰਬਾਰ ਵਿੱਚ ਆਇਆ ਤਾਂ ਉਹਨੇ ਸਿੱਖਾਂ ਨੂੰ ਪੁੱਛਿਆ, ਭਾਈ ਗੁਰੂ ਪਾਤਸ਼ਾਹ ਜੀ ਕਵੀ ਦਰਬਾਰ ਕਦੋਂ ਲਾਉਂਦੇ ਨੇ? ਉਹ ਗਰੀਬ ਜਿਹਾ ਬੰਦਾ, ਪੈਰਾਂ ਦੀ ਜੁੱਤੀ ਵੀ ਟੁੱਟੀ ਹੋਈ ਅਤੇ ਕੱਪੜੇ ਪਾਟੇ ਕੱਪੜੇ ਪਾਏ ਹੋਏ ਹਨ। ਗੁਰੂ ਨੂੰ ਅਤੇ ਗੁਰੂ ਦੇ ਪਿਆਰਿਆਂ ਨੂੰ ਗਰੀਬ ਤੇ ਤਰਸ ਆ ਸਕਦਾ, ਲੇਕਿਨ ਸਾਡੇ ਵਰਗੇ ਲੋਕਾਂ ਨੂੰ ਗਰੀਬ ਅਤੇ ਤਰਸ ਨਹੀਂ ਆਉਂਦਾ ਹੈ, ਕਦੇ ਤਰਸ ਨਹੀਂ ਆਉਂਦਾ। ਦੁਨੀਆ ਗਰੀਬ ਦਾ ਮਜ਼ਾਕ ਉਡਾਉਂਦੀ ਹੈ, ਗੁਰੂ ਤਾਂ ਤਰਸ ਕਰਦਾ। ਸੋ ਹੁਣ ਸਿੱਖ ਗੁਰੂ ਗਰੀਬ ਨੂੰ ਜਵਾਬ ਦਿੰਦੇ ਨੇ, ਭਾਈ ਤੂੰ ਪੁੱਛਿਆ ਕਵੀ ਦਰਬਾਰ ਕਦੋਂ ਗੁਰੂ ਪਾਤਸ਼ਾਹ ਜੀ ਲਾਉਂਦੇ ਨੇ, ਤੂੰ ਇਹ ਗੱਲ ਪੁੱਛ ਕੇ ਕੀ ਲੈਣਾ? ਉਹ ਗਰੀਬ ਬੰਦਾ ਵਿਚਾਰਾ ਕਹਿੰਦਾ, ਮੈਂ ਵੀ ਕਵੀ ਹਾਂ। ਉਹਨਾਂ ਸਿੰਘਾਂ ਦੇ ਵਿੱਚੋਂ ਕੁਝ ਖੜੇ ਸਿੰਘਾਂ ਨੇ ਬੋਲਿਆ, ਭਾਈ ਤੂੰ ਆਪਣੇ ਕੱਪੜੇ ਵੇਖੇ ਪਹਿਲਾਂ? ਇਹ ਕਿਤੇ ਕਵੀਆਂ ਵਾਲੇ ਕੱਪੜੇ ਨੇ? ਤਾਂ ਵਿੱਚੋਂ ਇੱਕ ਕੜੇ ਸੇਕ ਨੂੰ ਉਸ ਗਰੀਬ ਦੇ ਤਰਸ ਆਇਆ ਅਤੇ ਸਿੱਖ ਨੇ ਪੁੱਛਿਆ। ਉਹ ਕਹਿੰਦਾ, ਭਾਈ 4 ਵਜੇ ਸ਼ਾਮ ਨੂੰ ਗੁਰੂ ਪਾਤਸ਼ਾਹ ਜੀ ਦਰਬਾਰ ਵਿੱਚ ਕਵੀਆਂ ਦਾ ਦਰਬਾਰ ਲਾਉਂਦੇ ਨੇ, ਤੂੰ ਉਸ ਸਮੇਂ ਆ ਜਾਵੀਂ, ਤੂੰ ਦਿਲ ਛੋਟਾ ਨਾ ਕਰ। ਕਲਗੀਧਰ ਪਾਤਸ਼ਾਹ ਜੀ ਨੇ 4 ਵਜੇ ਕਵੀ ਦਰਬਾਰ ਸਜਾਉਣਾ ਹੈ। ਫਿਰ ਗੁਰੂ ਪਾਤਸ਼ਾਹ ਜੀ 4 ਵਜੇ ਕਵੀ ਦਰਬਾਰ ਸਜਾਉਂਦੇ ਨੇ, ਕਵੀਆਂ ਦਰਬਾਰ ਲਾਉਂਦੇ ਨੇ। ਤੂੰ ਉਸ ਸਮੇਂ ਆ ਜਾਵੀਂ, ਤੂੰ ਦਿਲ ਛੋਟਾ ਨਾ ਕਰ।
ਜਦੋਂ ਕਵੀ ਦਰਬਾਰ ਲੱਗਾ, ਉਹ ਗਰੀਬ ਬੰਦਾ ਕਵੀ ਦਰਬਾਰ ਦੇ ਵਿੱਚ ਹੱਥ ਜੋੜ ਕੇ ਆਉਂਦਾ। ਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਵੇਖਿਆ ਅਤੇ ਆਖਿਆ, ਭਾਈ ਤੁਸੀਂ ਕੌਣ ਹੋ? ਉਹ ਗਰੀਬ ਜਿਹਾ ਬੰਦਾ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਕਹਿੰਦਾ ਹੈ, ਮਹਾਰਾਜ ਮੈਂ ਵੀ ਇੱਕ ਛੋਟਾ ਜਿਹਾ ਕਵੀ ਹਾਂ। ਨੈਣਾ ਦੇਵੀ ਟੱਪ ਕੇ ਕਟੋਚ ਰਿਆਸਤ ਆਉਂਦੀ ਹੈ, ਮੈਂ ਉੱਥੋਂ ਆਇਆ ਹਾਂ। ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਤੇਰਾ ਨਾਮ ਕੀ ਹੈ? ਤਾਂ ਗਰੀਬ ਜਿਹਾ ਸਿੱਖ ਕਹਿੰਦਾ, ਮਹਾਰਾਜ ਸਾਡੇ ਵਰਗੇ ਗਰੀਬਾਂ ਦਾ ਨਾਮ ਵੈਸੇ ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਹੰਸ ਰਾਮ ਰੱਖਿਆ ਹੈ, ਲੇਕਿਨ ਮਹਾਰਾਜ ਮੈਂ ਕਦੀ ਵੀ ਆਪਣਾ ਨਾਮ ਹੰਸ ਰਾਮ ਕਿਸੇ ਤੋਂ ਸੁਣਿਆ ਨਹੀਂ। ਮੈਨੂੰ ਸਾਰੇ ਲੋਕ ਹੰਸ ਹੀ ਕਹਿੰਦੇ ਨੇ। ਮਹਾਰਾਜ ਗਰੀਬਾਂ ਦਾ ਕਿਹੜਾ ਨਾਮ ਹੁੰਦਾ ਹੈ? ਨਾਮ ਤਾਂ ਅਮੀਰਾਂ ਦਾ ਹੁੰਦਾ ਹੈ। ਜਦੋਂ ਗਰੀਬੀ ਆ ਜਾਂਦੀ ਹੈ ਤਾਂ ਚੰਗੇ ਚੰਗੇ ਨਾਮ ਵੀ ਵਿਗੜ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਇਸ ਗਰੀਬ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਉਦੋਂ ਗੁਰੂ ਕਲਗੀਧਰ ਪਾਤਸ਼ਾਹ ਕਵੀ ਕਹਿੰਦੇ, ਕਵੀ ਹੰਸਰਾਮ ਜੀ ਸੁਣਾਓ ਕੋਈ ਕਥਾ। ਜਦੋਂ ਉਸ ਗਰੀਬ ਬੰਦੇ ਨੇ ਗੁਰੂ ਪਾਤਸ਼ਾਹ ਦੇ ਮੁਖੋਂ ਆਪਣਾ ਪੂਰਾ ਨਾਮ ਸੁਣਿਆ ਅਤੇ ਨਾਲ ਜੀ ਵੀ ਸੁਣਿਆ, ਅੱਗੇ ਕਦੇ ਵੀ ਪਹਿਲਾਂ ਕਦੀ ਉਸ ਨੂੰ ਕਦੇ ਜੀ ਨਹੀਂ ਸੀ ਬੁਲਾਇਆ। ਇਹ ਜੀ ਜੋ ਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ, ਉਦੋਂ ਉਸ ਗਰੀਬ ਕਵੀ ਦੀਆਂ ਅੱਖਾਂ ਭਰ ਆਈਆਂ ਤੇ ਕਹਿੰਦਾ, ਮਹਾਰਾਜ ਆਪ ਸਾਰੀ ਦੁਨੀਆ ਦੇ ਮਾਲਕ ਹੋ, ਆਪ ਖੁਦ ਖੁਦਾ ਹੋ, ਆਪ ਜੀ ਨੇ ਆਪਣੇ ਮੁਖੋਂ ਮੈਨੂੰ ਜੀ ਕਿਹਾ ਹੈ। ਇਹ ਗੱਲ ਸੁਣ ਕੇ ਉਸ ਗਰੀਬ ਬੰਦੇ ਦੀਆਂ ਅੱਖਾਂ ਭਰ ਰਹੀਆਂ। ਸੋ ਗੁਰੂ ਮਹਾਰਾਜ ਕਹਿੰਦੇ, ਕਵੀ ਹੰਸਰਾਮ ਜੀ ਸੁਣਾਓ ਕੋਈ ਕਵਿਤਾ। ਉਦੋਂ ਫਿਰ ਉਸ ਗਰੀਬ ਕਵੀ ਨੇ ਗੁਰੂ ਪਾਤਸ਼ਾਹ ਨੂੰ ਇੱਕ ਕਵਿਤਾ ਸੁਣਾਈ। ਜਦੋਂ ਉਹਨੇ ਕਵਿਤਾ ਸੁਣਾਈ, ਪਾਤਸ਼ਾਹ ਕਹਿੰਦੇ, ਹੋਰ ਸੁਣਾਓ। ਉਹਨੇ ਕਵਿਤਾ ਹੋਰ ਸੁਣਾਈ। ਮਹਾਰਾਜ ਕਹਿੰਦੇ, ਹੋਰ ਕਵਿਤਾ ਸੁਣਾਓ। ਉਹਨੇ ਫਿਰ ਕਵਿਤਾ ਸੁਣਾਈ। ਗੁਰੂ ਪਾਤਸ਼ਾਹ ਜੀ ਕਹਿੰਦੇ, ਆਪ ਜੀ ਦੇ ਕੋਲ ਜਿੰਨੀਆਂ ਕਵਿਤਾਵਾਂ ਹਨ ਸਾਨੂੰ ਸਾਰੀਆਂ ਸੁਣਾਉਣਾ ਕਰੋ। ਗੁਰੂ ਪਾਤਸ਼ਾਹ ਜੀ ਉਸ ਗਰੀਬ ਕਵੀ ਦੇ ਕੋਲੋਂ 1.25 ਘੰਟਾ ਕਵਿਤਾ ਸੁਣਦੇ ਰਹੇ। ਗੁਰੂ ਪਾਤਸ਼ਾਹ ਉਸ ਕਵੀ ਦੇ ਕੋਲੋਂ ਕਵਿਤਾ ਸੁਣ ਕੇ ਬਹੁਤ ਪ੍ਰਸੰਨ ਹੋਏ। ਗੁਰੂ ਪਾਤਸ਼ਾਹ ਨੇ ਉਸ ਸਮੇਂ ਰਾਮਚੰਦ ਜੀ ਨੂੰ ਸੱਦਿਆ, ਜੋ ਕਿ ਗੁਰੂ ਘਰ ਦੇ ਖਜ਼ਾਨਚੀ ਸਨ।
ਕਵੀ ਦਰਬਾਰ ਵਿੱਚ ਗੁਰੂ ਪਾਤਸ਼ਾਹ ਉਸ ਖਜ਼ਾਨਚੀ ਨੂੰ ਬਚਨ ਕਰਦੇ ਨੇ। ਮਹਾਰਾਜ ਕਹਿੰਦੇ, ਭਾਈ ਜਾ ਕੇ ਖਜ਼ਾਨੇ ਵਿੱਚੋਂ ਦੇਖੋ ਕਿੰਨੀ ਕੁ ਮਾਇਆ ਪਈ ਹੈ। ਉਹ ਖਜ਼ਾਨਚੀ ਰਾਮਚੰਦ ਕਹਿੰਦਾ, ਸੱਤ ਵਚਨ ਮਹਾਰਾਜ। ਉਹ ਜਾ ਕੇ ਖਜ਼ਾਨੇ ਦੇ ਵਿੱਚ ਮਾਇਆ ਦੇਖਦਾ ਹੈ। ਆ ਕੇ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ ਖਜ਼ਾਨੇ ਵਿੱਚ 18,000 ਰਜਤਪਨ ਪਿਆ ਹੈ। ਸਾਧ ਸੰਗਤ ਜੀ, ਉਸ ਸਮੇਂ ਰਜਤਪਨ ਚਾਂਦੀ ਦੀਆਂ ਮੋਹਰਾਂ ਨੂੰ ਆਖਿਆ ਜਾਂਦਾ ਸੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਰਾਮਚੰਦ ਜੀ, ਜਿੰਨਾ ਵੀ ਖਜ਼ਾਨਾ ਪਿਆ ਹੈ ਸਾਰਾ ਖਾਲੀ ਕਰ ਦਿਓ, ਥੈਲੀਆਂ ਵਿੱਚ ਪਾ ਕੇ 18,000 ਰਜਤਪਨ ਕਵੀ ਹੰਸਰਾਮ ਜੀ ਨੂੰ ਦੇ ਦਿਓ। ਕਵੀ ਹੰਸਰਾਮ ਜੀ ਨੇ ਜਦੋਂ ਇਹ ਗੱਲ ਸੁਣੀ, ਉਹਨਾਂ ਦੀਆਂ ਅੱਖਾਂ ਭਰ ਆਈਆਂ। ਕਵੀ ਜੀ ਕਹਿੰਦੇ, ਮਹਾਰਾਜ ਮੈਂ ਗਰੀਬ ਬੰਦਾ, ਮੈਂ ਇੰਨਾ ਖਜ਼ਾਨਾ ਕਿੱਥੇ ਲੈ ਕੇ ਜਾਵਾਂਗਾ? ਮੈਨੂੰ ਮਹਾਰਾਜ ਇੱਕ ਦੋ ਮੋਹਰਾਂ ਹੀ ਦੇ ਦਿਓ ਤਾਂ ਮੇਰੀ ਸਾਰੀ ਗਰੀਬੀ ਕੱਟੀ ਜਾਏਗੀ। ਗੁਰੂ ਪਾਤਸ਼ਾਹ ਉਦੋਂ ਕਹਿੰਦੇ, ਕਵੀ ਜੀ ਤੁਹਾਨੂੰ ਅਸੀਂ ਰਾਜੇ ਬਣਾਉਣਾ ਹੈ, ਰਾਜੇ। ਸੋ ਉਦੋਂ ਗੁਰੂ ਪਾਤਸ਼ਾਹ ਜੀ ਨੇ ਖਜ਼ਾਨਾ ਖਾਲੀ ਕਰਨ ਦਾ ਹੁਕਮ ਦੇ ਦਿੱਤਾ। 18,000 ਰਜਤਪਨ ਨੂੰ ਥੈਲੀਆਂ ਵਿੱਚ ਪਾ ਕੇ ਕਵੀ ਹੰਸਰਾਮ ਜੀ ਦੇ ਅੱਗੇ ਰੱਖ ਦਿੱਤੀਆਂ। ਕਵੀ ਦਰਬਾਰ ਭਰਿਆ ਹੋਇਆ, ਸੰਗਤਾਂ ਦੇਖ ਰਹੀਆਂ ਸਨ, ਇਹ ਹੋ ਕੀ ਰਿਹਾ ਹੈ। ਉਦੋਂ ਗੁਰੂ ਪਾਤਸ਼ਾਹ ਜੀ ਨੇ ਇੱਕ ਗੱਲ ਹੋਰ ਕਹੀ। ਮਹਾਰਾਜ ਕਹਿੰਦੇ, ਭਾਈ ਜਿਹੜਾ ਹਾਥੀ ਗਵਾਲੀਅਰ ਦੀ ਸੰਗਤ ਨੇ ਭੇਟਾ ਕੀਤਾ, ਉਹ ਹਾਥੀ ਅਤੇ ਇੱਕ ਪਾਲਕੀ ਸਜਾਓ ਅਤੇ ਇਹ ਹਾਥੀ ਕਵੀ ਹੰਸਰਾਮ ਜੀ ਨੂੰ ਦੇ ਦਿਓ, ਕਿਉਂਕਿ ਜਿਹੜੇ ਰਾਜੇ ਹੁੰਦੇ ਨੇ ਉਹ ਹਾਥੀਆਂ 'ਤੇ ਹੁੰਦੇ ਨੇ। ਉਦੋਂ ਕਵੀ ਹੰਸਰਾਮ ਜੀ ਦੀਆਂ ਅੱਖਾਂ ਭਰ ਆਈਆਂ। ਗੁਰੂ ਪਾਤਸ਼ਾਹ ਜੀ ਨੇ ਕਵੀ ਹੰਸਰਾਮ ਜੀ ਨੂੰ 11 ਸਿੱਖ ਦਿੱਤੇ ਅਤੇ ਉਹਨਾਂ ਸਿੱਖਾਂ ਨੂੰ ਹੁਕਮ ਦਿੱਤਾ ਕਿ ਜਿੰਨਾ ਵੀ ਇਹ ਰਜਤਪਨ ਖਜ਼ਾਨਾ ਹੈ ਉਹ ਸਾਰਾ ਘੋੜਿਆਂ 'ਤੇ ਲੱਦ ਕੇ ਕਵੀ ਹੰਸਰਾਮ ਜੀ ਦੇ ਘਰ ਤੱਕ ਛੱਡ ਕੇ ਆਓ ਅਤੇ ਆਖਿਆ, ਜਦੋਂ ਕਵੀ ਹੰਸਰਾਮ ਆਪਣੇ ਪਿੰਡ ਵਿੱਚ ਜਾਣ ਤਾਂ ਉਦੋਂ ਸਾਰੇ ਲੋਕ ਕਵੀ ਹੰਸਰਾਮ ਜੀ ਨੂੰ ਵੇਖਣ ਕਿ ਕਿਵੇਂ ਕਵੀ ਹੰਸਰਾਮ ਜੀ ਨੂੰ ਗੁਰੂ ਜੀ ਨੇ ਇੱਕ ਰਾਜਾ ਬਣਾਇਆ ਹੈ। ਕਵੀ ਹੰਸਰਾਮ ਜੀ ਹਾਥੀ 'ਤੇ ਬੈਠ ਗਏ, ਸਿੰਘ ਘੋੜਿਆਂ ਸੱਜ ਗਏ ਅਤੇ ਘੋੜਿਆਂ 'ਤੇ ਖਜ਼ਾਨਾ ਲੱਦ ਦਿੱਤਾ। ਜਦੋਂ ਕਵੀ ਜੀ ਹੁਣ ਜਾਣ ਲੱਗੇ ਤਾਂ ਉਦੋਂ ਕਰੀ ਜੀ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਕਵੀ ਜੀ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ ਤੁਸੀਂ ਮੈਨੂੰ ਖਜ਼ਾਨਾ ਜਿਹੜਾ ਦਿੱਤਾ ਹੈ, ਇਹ ਤੁਸੀਂ ਖੁਸ਼ ਹੋ ਕੇ ਦਿੱਤਾ ਹੈ। ਆ ਜਿਹੜਾ ਤੁਸੀਂ ਹਾਥੀ ਦਿੱਤਾ ਹੈ, ਇਹ ਵੀ ਤੁਸੀਂ ਖੁਸ਼ ਹੋ ਕੇ ਦਿੱਤਾ ਹੈ। ਮੈਂ ਮੰਗਿਆ ਨਹੀਂ ਮਹਾਰਾਜ, ਲੇਕਿਨ ਮੈਂ ਹੁਣ ਇੱਕ ਚੀਜ਼ ਮੰਗਣੀ ਚਾਹੁੰਦਾ ਹਾਂ। ਸਾਧ ਸੰਗਤ ਜੀ, ਉਸ ਸਮੇਂ ਜੇ ਸਾਡੇ ਵਰਗੇ ਲੋਕ ਖੜ੍ਹੇ ਹੁੰਦੇ ਤਾਂ ਉਹ ਕਹਿੰਦੇ, ਲੈ ਆ ਗਈ ਨੀ ਚੀਜ਼ ਗੱਲ, ਗੁਰੂ ਨੇ ਇੰਨਾ ਕੁਝ ਦਿੱਤਾ ਪਰ ਹਜੇ ਵੀ ਰੱਜ ਨਹੀਂ ਆਇਆ। ਉਦੋਂ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ ਮੈਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਦਿਓ। ਕਵੀ ਹੰਸਰਾਮ ਕਹਿੰਦਾ ਕਿ ਗੁਰੂ ਪਾਤਸ਼ਾਹ ਜੀ ਮੈਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ, ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਸਾਧ ਸੰਗਤ ਜੀ, ਇਹ ਚੀਜ਼ ਸਾਨੂੰ ਮੰਗਣੀ ਚਾਹੀਦੀ ਹੈ। ਉਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਵੀ ਹੰਸਰਾਮ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਆਖਿਆ, ਕਵੀ ਜੀ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਰਹੇ ਹੋ, ਗੁਰੂ ਨਾਨਕ ਤੁਹਾਡੇ 'ਤੇ ਕਿਰਪਾ ਕਰਨਗੇ, ਤੁਹਾਨੂੰ ਚਰਨਾਂ ਵਿੱਚ ਨਿਵਾਸ ਜ਼ਰੂਰ ਬਖਸ਼ਣਗੇ। ਸੋ ਜਦੋਂ ਕਵੀ ਹੰਸਰਾਮ ਜੀ ਹੁਨਰ ਪਿੰਡ ਚੱਲਣ ਦੀ ਤਿਆਰੀ ਵਿੱਚ ਨੇ, ਗੁਰੂ ਪਾਤਸ਼ਾਹ ਜੀ ਨੇ ਆਖਿਆ, ਇੱਕ ਸਿੰਘ ਘੋੜੇ 'ਤੇ ਨਗਾਰਾ ਬੰਨ੍ਹੇ ਅਤੇ ਨਗਾਰਾ ਵਜਾਉਂਦੇ ਹੋਏ ਕਵੀ ਜੀ ਨੂੰ ਉਹਨਾਂ ਦੇ ਪਿੰਡ ਤੱਕ ਛੱਡ ਕੇ ਆਓ। ਉਸ ਸਮੇਂ ਕਵੀ ਹੰਸਰਾਮ ਜੀ ਕਹਿਣ ਲੱਗੇ, ਮਹਾਰਾਜ ਸੁਣਿਆ ਸੀ ਕਿ ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਮਹਾਰਾਜ ਅੱਜ ਤੁਸੀਂ ਇਹ ਕਰਕੇ ਵੀ ਵਿਖਾ ਦਿੱਤਾ। ਮਹਾਰਾਜ ਮੈਂ ਗਰੀਬ ਜਿਹਾ ਬੰਦਾ ਸੀ, ਜਿਸ ਨੂੰ ਕੋਈ ਪੂਰਾ ਨਾਮ ਲੈ ਕੇ ਵੀ ਨਹੀਂ ਸੀ ਬੁਲਾਉਂਦਾ। ਮਹਾਰਾਜ ਇੱਕ ਤਾਂ ਤੁਸੀਂ ਉਹਦਾ ਆਦਰ ਸਤਿਕਾਰ ਕੀਤਾ, ਪੂਰਾ ਨਾਮ ਲਿਆ ਅਤੇ ਦੂਸਰਾ ਨਾਮ ਦੇ ਅੱਗੇ ਜੀ ਵੀ ਲਾਇਆ। ਮਹਾਰਾਜ ਮੈਨੂੰ ਤਾਂ ਸਿਰਫ ਇੱਕ ਦੋ ਮੋਹਰਾਂ ਦੀ ਲੋੜ ਸੀ, ਤੁਸੀਂ ਤਾਂ ਮਹਾਰਾਜ ਮੈਨੂੰ ਸਾਰਾ ਖਜ਼ਾਨਾ ਦੇ ਦਿੱਤਾ। ਮਹਾਰਾਜ ਮੈਂ ਸੁਣਿਆ ਸੀ ਕਿ ਤੁਸੀਂ ਨੀਵਿਆਂ ਨੂੰ ਉੱਚਾ ਕਰ ਦਿੰਦੇ ਹੋ, ਅੱਜ ਵੇਖ ਵੀ ਲਿਆ। ਸਾਧ ਸੰਗਤ ਜੀ, ਇਹ ਕਵੀ ਹੰਸਰਾਮ ਜੀ ਜਿਹੜੀ ਕਟੋਚ ਰਿਆਸਤ ਤੋਂ ਆਏ ਸਨ, ਉਸ ਕਟੋਚ ਰਿਆਸਤ ਦਾ ਰਾਜਾ ਸੀ ਕਿਰਪਾਲ ਚੰਦ ਕਟੋਚੀਆਂ। ਜਦੋਂ ਕਵੀ ਜੀ ਕਟੋਚ ਰਿਆਸਤ ਵਿੱਚ ਵੜੇ ਤਾਂ ਉਦੋਂ ਕਟੋਚ ਰਿਆਸਤ ਦਾ ਰਾਜਾ ਸ਼ਿਕਾਰ ਖੇਡਣ ਆਇਆ ਹੋਇਆ ਸੀ। ਉਹਨੇ ਸ਼ਿਕਾਰ ਖੇਡਦੇ ਹੋਏ ਵੇਖਿਆ ਇੱਕ ਹਾਥੀ ਉੱਪਰ ਬੰਦਾ ਬੈਠਾ ਹੋਇਆ, ਬਹੁਤ ਸਾਰੇ ਘੋੜੇ ਨੇ ਖਜ਼ਾਨਾ ਲੱਦਿਆ। ਉਹ ਕਿਰਪਾਲ ਚੰਦ ਕਟੋਚੀਆ ਆਪਣੇ ਘੋੜੇ ਤੋਂ ਉਤਰਿਆ ਤੇ ਹੱਥ ਜੋੜ ਕੇ ਅੱਗੇ ਆ ਗਿਆ। ਉਹ ਕਵੀ ਹੰਸਰਾਮ ਜੀ ਨੂੰ ਕਹਿੰਦਾ, ਤੁਸੀਂ ਕਿਸੇ ਰਿਆਸਤ ਦੇ ਰਾਜੇ ਹੋ?
ਉਦੋਂ ਕਵੀ ਹੰਸਰਾਮ ਜੀ ਭੁੱਬਾਂ ਮਾਰ ਕੇ ਰੋ ਪਏ। ਕਹਿੰਦੇ, ਜਿਸ ਰਿਆਸਤ ਦੇ ਵਿੱਚ ਮੈਂ ਫਟੇ ਹੋਏ ਕੱਪੜੇ, ਫਟੇ ਹੋਏ ਜੋੜੇ ਨਾਲ ਘੁੰਮਦਾ ਸੀ, ਜਿਸ ਰਿਆਸਤ ਦੇ ਵਿੱਚ ਮੈਨੂੰ ਕਿਸੇ ਨੇ ਮੇਰੇ ਪੂਰੇ ਨਾਮ ਤੋਂ ਨਹੀਂ ਬੁਲਾਇਆ, ਕਿਸੇ ਨੇ ਜੀ ਲਾ ਕੇ ਨਹੀਂ ਬੁਲਾਇਆ, ਕਿਸੇ ਨੇ ਇੰਨਾ ਆਦਰ ਮਾਣ ਨਹੀਂ ਕੀਤਾ, ਅੱਜ ਉਸੀ ਰਿਆਸਤ ਦਾ ਰਾਜਾ ਮੇਰੇ ਅੱਗੇ ਹੱਥ ਜੋੜ ਕੇ ਖੜ੍ਹਾ। ਸੋ ਕਵੀ ਹੰਸ ਰਾਏ ਜੀ ਅੱਖਾਂ ਭਰ ਕੇ ਬੋਲੇ, ਕਹਿੰਦੇ, ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ। ਤਾਂ ਉਦੋਂ ਕਿਰਪਾਲ ਚੰਦ ਗਲੋਚੀਆ ਕਹਿੰਦਾ, ਜੇ ਤੁਸੀਂ ਕਿਸੇ ਰਿਆਸਤ ਦੇ ਰਾਜੇ ਨਹੀਂ ਤਾਂ ਹਾਥੀ 'ਤੇ ਕਿਵੇਂ ਬੈਠੇ ਹੋ, ਘੋੜਿਆਂ 'ਤੇ ਖਜ਼ਾਨਾ ਅੱਗੇ, ਕਿਉਂਕਿ ਇਹਨਾਂ ਖਜ਼ਾਨਾ 'ਤੇ ਹਾਥੀ 'ਤੇ ਬਹਿਣਾ ਇਹ ਤਾਂ ਰਾਜੇ ਬਹਿੰਦੇ ਨੇ, ਜੇ ਤੂੰ ਰਾਜਾ ਨਹੀਂ ਤਾਂ ਕੌਣ ਹੈ? ਉਦੋਂ ਕਵੀ ਹੰਸਰਾਮ ਜੀ ਕਹਿੰਦੇ, ਮੈਂ ਰਾਜਾ ਨਹੀਂ, ਮੈਂ ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਘਰ ਦਾ ਇੱਕ ਮੰਗਤਾ। ਉਦੋਂ ਕਿਰਪਾਲ ਚੰਦ ਕਟੋਚੀਆ ਕਹਿੰਦਾ, ਜਿਸ ਘਰ ਦਾ ਮੰਗਤਾ ਰਾਜਿਆਂ ਵਰਗਾ ਰਾਜਾ ਵਰਗੀ ਠਾਠ ਬਾਠ ਹੈ, ਘੋੜਿਆਂ 'ਤੇ ਖਜ਼ਾਨਾ ਹਾਥੀ ਉੱਤੇ ਬੈਠਾ, ਉਸ ਘਰ ਦਾ ਗੁਰੂ ਕਿਹੋ ਜਿਹਾ ਹੋਏਗਾ? ਉਹ ਕਹਿੰਦਾ, ਮੈਂ ਵੀ ਅਨੰਦਪੁਰ ਸਾਹਿਬ ਜਾਵਾਂਗਾ ਅਤੇ ਕਲਗੀਧਰ ਪਾਤਸ਼ਾਹ ਜੀ ਨੂੰ ਮਿਲ ਕੇ ਆਵਾਂਗਾ। ਸਾਧ ਸੰਗਤ ਜੀ, ਆਹੀ ਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਤੇ ਇਹੀ ਗੁਰੂ ਸਾਹਿਬ ਜੀ ਦਾ ਪਿਆਰ। ਜੇ ਮਹਾਰਾਜ ਚਾਹਣ ਤਾਂ ਇੱਕ ਗਰੀਬ ਜਿਹੇ ਬੰਦੇ ਨੂੰ, ਭਿਖਾਰੀ ਨੂੰ ਰਾਜਾ ਬਣਾ ਸਕਦੇ ਨੇ।